ਅ, ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ, ਜਿਸ ਸੰਬੰਧੀ ਸਾਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ। ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮੁਦਈ ਪਾਰਟੀ ਨੂੰ ਜਿਹੜਾ ਇਨਸਾਫ ਦਵਾਇਆ ਜਾਵੇਗਾ।
ਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਰੋਹਨ ਕੁਮਾਰ ਹੈਗਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ ਸੀਗਾ, ਕਿੰਨੇ ਵੱਲੋਂ ਕੀਤਾ ਗਿਆ?
ਗੱਲਬਾਤ ਇਦਾਂ ਹੋਈ ਸੀਗੀ, ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪਸ 'ਚ ਮੈਟਰ ਹੈਗਾ, ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ। ਆਪਣਾ ਮੇਰੀ ਸਿਸਟਰ ਨਾਲ ਆਪਸ 'ਚ ਉਹਨਾਂ ਦਾ ਮੈਟਰ ਹੈਗਾ, ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ। ਤੇ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ, ਕਦੀ ਮਾਰ ਕੁੱਟ ਕ- ਦੋ ਤਿੰਨ ਵਾਰੀ ਉਹਨੇ ਕੀਤੀ ਮੇਰੇ ਨਾਲ। ਤੇ ਇਸ ਕਰਕੇ ਵੀ ਮੈਂ ਇਹ
ਭਾਈ ਪਤਾ ਕੀ
ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ ਬਾਈ ਤਰੀਕ ਨੂੰ ਆ ਰਿਹਾ ਸੀਗਾ ਕੰਮ ਕਰਕੇ, ਸਵੇਰੇ ਦਸ ਵਜੇ, ਸਾਢੇ ਦਸ ਵਜੇ ਮੈਂ ਉੱਥੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ। ਮੈਂ ਕਿਹਾ ਚੱਲ ਆਟੋ ਕਰ ਲੈਂਦੇ ਹਾਂ, ਆਟੋ ਕਰਕੇ ਮੈਂ ਘਰ ਚੱਲ ਜੰਨਾ। ਉਧਰੋਂ ਤਿੰਨ ਮੁੰਡੇ ਆਏ, ਦੋ ਦੋ ਦਾ ਤੇ ਪਤਾ ਨਹੀਂ ਸੀ, ਇੱਕ ਤੇ ਲੱਕੀ ਹੈਗਾ ਸੀ, ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ। ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ। ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ। ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ, ਮੈਂ ਡਿੱਗ ਪਿਆ ਉੱਥੇ ਹੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ। ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮੁਹੱਲੇ ਲੈ ਗਏ ਕਿੱਤੇ ਦੇ ਵਿੱਚ ਤੇ ਉੱਥੇ ਉਹਨਾਂ ਦੀ ਪਾਰਕ ਹੈਗੀ ਸੀ, ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਬੈਟ ਬੂਟ ਮਾਰੇ, ਵਾਧੂ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ।
ਕਾਹਦੀ ਗੱਲੋਂ ਕੀਤੀ ਗਈ ਤੁਹਾਡੇ ਨਾਲ?
ਹਾਂਜੀ,
ਕਾਹਦੀ ਗੱਲੋਂ ਕੀਤੀ?
ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ, ਭੈਣ ਦਾ ਤੇ ਜੀਜੇ ਦਾ। ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਗ ਪਈ। ਉਹ ਫਿਰ ਧਮਕੀਆਂ ਲਾਉਣ ਲੱਗ ਪਿਆ ਫੋਨ ਤੇ ਵੀ ਮੇਰਾ ਅਹ, ਤਲਾਕ ਕਰਾਓ, ਤਲਾਕ ਕਰਾਓ, ਤਲਾਕ ਕਰਾਓ। ਮੌਕੇ ਤੇ ਜਦੋਂ ਮਿਲਦਾ ਹੈ ਮੈਨੂੰ ਰਾਹ ਦੇ ਵਿੱਚ, ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ।
ਇਹਦਾ ਕੇਸ ਚੱਲਦਾ
ਕੇਸ ਇਹਦਾ ਕਚਹਿਰੀ ਦੇ ਵਿੱਚ ਚੱਲਦਾ ਪਿਆ ਹੈ। ਹਾਂਜੀ।
ਹੁਣ ਤੁਹਾਡੇ ਨਾਲ ਕਿਹੜੀ ਕੁੱਟਮਾਰ ਹੋਈ ਉਹਦੀ ਕੰਪਲੇਂਟ
ਕੁੱਟਮਾਰ ਉਹਨਾਂ ਨੇ ਮੇਰੇ ਨਾਲ ਕੀਤੀ ਆ, ਮੇਰੇ ਕੋਲ ਵੀਡੀਓ ਵੀ ਪਈਆਂ ਸਾਰੀ, ਕੰਪਲੇਂਟ ਵੀ ਸਾਰੀ ਕੋਈ ਕੀਤੀ ਹੋਈ ਆਪਾਂ ਬੀ ਡਿਵੀਜ਼ਨ ਥਾਣੇ ਵਿੱਚ।
ਕੰਪਲੇਂਟ ਕੀਤੀ ਤੁਸੀਂ? ਹੂੰ, ਤੇ ਕੀ ਪੁਲਿਸ ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ, ਔਰ ਤੇ ਨਿਗਰਾਨੀ ਰੱਖੋ। ਨਿਗਰਾਨੀ ਆਪਾਂ ਥੋੜਾ ਰੱਖਣੀ, ਪੁਲਿਸ ਵਾਲੇ ਤੁਸੀਂ ਜੇ, ਅਸੀਂ ਥੋੜਾ ਗੇ ਪੁਲਿਸ ਵਾਲੇ।
ਮੰਗ ਕੀ ਕਰਦੇ ਹੋ?
ਮੰਗ ਬਸ ਇਹੋ ਆ ਵੀ ਸਾਨੂੰ ਮੰਗ ਇਹੋ ਆ ਵੀ ਸਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਸੀਂ ਘਰੋਂ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਇਦਾਂ ਹੀ ਧਮਕੀ ਲਾਈ ਜਾਂਦਾ ਉਹਦੇ ਵੱਲੋਂ। ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ, ਮੈਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫਰੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ, ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ ਹੈ, ਭਰਾ ਨੂੰ ਵੀ ਦਿੰਦਾ, ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਣ ਦਿਆ ਧਮਕੀਆਂ। ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ, ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੋਏਗਾ ਸਾਡਾ।